ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਜਿਹੜੀ ਮੈਂ ਤੁਹਾਨੂੰ ਕਟਿੰਗ ਦੱਸਾਂਗੀ, ਇਹ ਆਪਾਂ ਕਰਾਂਗੇ ਬੈਨ ਵਾਲੇ ਗਲੇ ਦੀ ਕਟਿੰਗ ਜਿਹੜੀ ਹੈ ਉਹ ਕਿਵੇਂ ਕਰਨੀ ਹੈ। ਜਦੋਂ ਆਪਾਂ ਬੈਨ ਵਾਲੀ ਸ਼ਰਟ ਕੱਟਣੀ ਆ ਤੇ ਉਹਦੀ ਕਟਿੰਗ ਜਿਹੜੀ ਉਹ ਆਪਾਂ ਕਿਸ ਤਰੀਕੇ ਦੇ ਨਾਲ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਤਿੰਨ ਨਿਸ਼ਾਨ ਲਗਾਉਣੇ। ਪਹਿਲਾ ਨਿਸ਼ਾਨ ਲਗਾਉਣਾ ਆਪਾਂ 8 ਇੰਚ ਤੇ, ਦੂਸਰਾ ਨਿਸ਼ਾਨ ਲਗਾਉਣਾ 14 ਇੰਚ ਤੇ ਕਮਰ ਦਾ, ਪਹਿਲਾਂ ਮੋਢੇ ਦਾ ਲਗਾਇਆ ਸੀ, ਦੂਸਰਾ ਕਮਰ ਦਾ ਤੇ ਤੀਸਰਾ ਨਿਸ਼ਾਨ ਲਗਾਉਣਾ ਹਿੱਪ ਦਾ 24 ਇੰਚ ਤੇ। ਇਹ ਤਿੰਨਾਂ ਨਿਸ਼ਾਨਾਂ ਨੂੰ ਹੁਣ ਆਪਾਂ ਜਿਹੜਾ ਉਹ ਸਿੱਧਾ ਕਰ ਲੈਣਾ ਵਾ। ਸਕੇਲ ਦੀ ਮਦਦ ਦੇ ਨਾਲ ਤਿੰਨੇ ਨਿਸ਼ਾਨ ਜਿਹੜੇ ਆਪਾਂ ਸਿੱਧੇ ਕਰ ਲੈਣੇ ਆ। ਸਿੱਧੇ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਉੱਪਰ ਨਿਸ਼ਾਨ ਲਗਾਵਾਂਗੇ ਕਿ ਆਪਾਂ ਤੀਰਾ ਕਿੰਨਾ ਰੱਖਣਾ ਹੈ। ਹੁਣ ਇਸ ਸ਼ਰਟ ਦਾ ਤੀਰਾ ਜਿਹੜਾ ਉਹ ਆਪਾਂ ਰੱਖਾਂਗੇ 8 ਇੰਚ। ਸਭ ਤੋਂ ਪਹਿਲਾਂ ਇੱਥੇ ਮੈਂ ਇੱਕ 8 ਇੰਚ ਦਾ ਨਿਸ਼ਾਨ ਲਗਾਵਾਂਗੀ। 16 ਇੰਚ ਤੀਰਾ ਆ, 16 ਦਾ ਹਾਫ ਕਰਕੇ 8 ਇੰਚ ਆਪਾਂ ਰੱਖਾਂਗੇ। ਨੀਚੇ ਵੀ 8 ਇੰਚ ਦਾ ਨਿਸ਼ਾਨ ਲਗਾ ਕੇ ਇੱਕ ਬਾਕਸ ਜਿਹੜਾ ਉਹ ਬਣਾ ਲੈਣਾ ਵਾ। 8 ਇੰਚ ਦਾ ਨਿਸ਼ਾਨ ਲਗਾ ਕੇ ਦੋਨਾਂ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਕੇ ਸਿੱਧੇ ਕਰ ਲੈਣਾ। ਹੁਣ ਇੱਥੋਂ ਆਪਾਂ ਪੌਣਾ ਇੰਚ ਪਿੱਛੇ ਇੱਕ ਨਿਸ਼ਾਨ ਲਗਾਵਾਂਗੇ। ਜਿੱਥੇ 8 ਇੰਚ ਦਾ ਨਿਸ਼ਾਨ ਲਗਾਇਆ, ਉੱਥੋਂ ਪੌਣਾ ਇੰਚ ਪਿੱਛੇ ਇੱਕ ਹੋਰ ਨਿਸ਼ਾਨ ਲਗਾਵਾਂਗੇ। ਇਹ ਨਿਸ਼ਾਨ ਨੂੰ ਵੀ ਉੱਪਰ ਆਪਾਂ ਮੋਢੇ ਵਾਲੇ ਨਿਸ਼ਾਨ ਦੇ ਨਾਲ ਸਿੱਧਾ ਕਰ ਲੈਣਾ। ਇਸ ਤੋਂ ਬਾਅਦ ਹੁਣ ਆਪਾਂ ਛਾਤੀ ਦਾ ਨਿਸ਼ਾਨ ਲਗਾਵਾਂਗੇ। ਛਾਤੀ ਦਾ ਨਿਸ਼ਾਨ ਜਿਹੜਾ ਉਹ ਇਹਦਾ ਲੱਗੇਗਾ 11 ਇੰਚ ਤੇ, ਕਿਉਂਕਿ 22 ਇੰਚ ਛਾਤੀ ਆ ਤੇ 20 ਇੰਚ ਇਹਦੀ ਕਮਰ ਆ। 10 ਇੰਚ ਤੇ ਨਿਸ਼ਾਨ ਆਪਾਂ ਲਾਵਾਂਗੇ ਕਮਰ ਦਾ ਤੇ 1 ਇੰਚ ਅੱਗੇ ਹੋਰ ਵਧਾ ਕੇ ਉਹ ਵਾਲਾ ਨਿਸ਼ਾਨ ਆਪਾਂ ਲਾਵਾਂਗੇ ਪਲੇਟਾਂ ਵਾਸਤੇ। ਤੇ ਨੀਚੇ 12 ਇੰਚ ਤੇ ਨਿਸ਼ਾਨ ਲਗਾਵਾਂਗੇ ਹਿੱਪ ਦਾ, 24 ਇੰਚ ਹਿੱਪ ਆ। ਇਹਦੇ ਮਾਰਜਨ ਜਿਹੜਾ ਮੈਂ ਵਿੱਚ ਹੀ ਪਾਇਆ ਹੋਇਆ ਹੈ, ਮਾਰਜਨ ਦੇ ਨਾਲ ਹੀ ਸਾਰਾ ਇਹ ਤੁਹਾਨੂੰ ਦੱਸ ਰਹੀ ਹਾਂ। ਇਸ ਤੋਂ ਬਾਅਦ ਉੱਪਰ ਅੱਧੇ ਇੰਚ ਦੇ ਆਪਾਂ ਕੰਧੇ ਦੀ ਜਿਹੜੀ ਛਾਂਟ ਪਾਉਣੀ ਹੈ, ਤੀਰੇ ਦੀ ਜਿਹੜੀ ਕਟਾਈ ਪਾਉਣੀ, ਉਹ ਪਾਵਾਂਗੇ। ਤੇ ਇੰਚੀ ਟੇਪ ਦਾ ਇਸ ਤਰ੍ਹਾਂ ਸੈਂਟਰ ਕਰਕੇ ਜਿਹੜਾ ਬਾਕੀ ਬਚਿਆ ਉਹਦਾ ਆਪਾਂ ਸੈਂਟਰ ਪੁਆਇੰਟ ਕੱਢ ਲੈਣਾ ਹੈ ਤੇ ਇੱਥੋਂ ਇਸ ਤਰੀਕੇ ਦੇ ਨਾਲ ਗੁਲਾਈ ਕਰਦੇ ਹੋਏ ਬੈਕ ਦੀ ਗੁਲਾਈ ਪਾ ਦੇਣੀ। ਇਹ ਸਾਡੀ ਬੈਕ ਦੀ ਗੁਲਾਈ ਪੈ ਗਈ। ਹੁਣ ਜਿਹੜਾ ਆਪਾਂ ਪੌਣਾ ਇੰਚ ਅੰਦਰ ਨਿਸ਼ਾਨ ਲਗਾਇਆ ਸੀ, ਉੱਥੇ ਆਪਾਂ ਜਿਹੜੀ ਆ ਫਰੰਟ ਦੀ ਗੁਲਾਈ ਪਾਉਣੀ ਆ। ਇਹ ਵੇਖੋ, ਇਸ ਤਰੀਕੇ ਦੇ ਨਾਲ ਬਹੁਤ ਹੀ ਸੌਖਾ ਤਰੀਕਾ ਹੈ। ਦੂਸਰੇ ਸੂਟ ਦੇ ਵਿੱਚ ਆਪਾਂ ਜਿਹੜਾ ਫਰੰਟ ਜਿਹੜਾ ਥੋੜ੍ਹਾ ਜਿਹਾ ਵਧਾ ਕੇ ਰੱਖਦੇ ਆ ਤੇ ਜਦੋਂ ਆਪਾਂ ਬੈਨ ਵਾਲਾ ਗਲਾ ਬਣਾਉਣਾ ਹੁੰਦਾ, ਉਦੋਂ ਫਰੰਟ ਜਿਹੜਾ ਆਪਾਂ ਪੌਣਾ ਇੰਚ ਘੱਟ ਕਰ ਲੈਣਾ, ਕਿਉਂਕਿ ਤੀਰਾ ਜਿਹੜਾ ਉਹ ਆਪਾਂ ਵੱਧ ਰੱਖਿਆ। ਇੱਥੇ ਹੁਣ ਮੈਂ ਪਲੇਟਾਂ ਦੇ ਨਿਸ਼ਾਨ ਲਗਾ ਰਹੀ ਹਾਂ। ਪਲੇਟਾਂ ਦੇ ਨਿਸ਼ਾਨ ਜਿਹੜੇ ਉਹ ਵੀ 11.5 ਇੰਚ ਮੈਂ ਉੱਪਰੋਂ ਇਹਦਾ ਰੱਖਿਆ ਆ ਤੇ 3.5 ਇੰਚ ਇਹਦੀ ਚੌੜਾਈ ਰੱਖੀ ਹੈ। ਪਲੇਟਾਂ ਦੇ ਨਿਸ਼ਾਨ ਵੀ ਆ ਵੇਖੋ, 2 ਇੰਚ ਦਾ ਮਾਰਜਨ ਇੱਧਰ ਸਾਈਡ ਨੂੰ ਰੱਖ ਕੇ ਆਪਾਂ ਪਲੇਟਾਂ ਦੇ ਨਿਸ਼ਾਨ ਲਗਾ ਲੈਣੇ। ਮੇਨ ਇੱਥੇ ਤੁਹਾਨੂੰ ਮੈਂ ਦੱਸਿਆ ਹੈ ਕਿ ਤੀਰਾ ਤੇ ਮੋਢਾ ਕਿੰਨਾ ਰੱਖਣਾ। ਤੀਰਾ ਆਪਾਂ ਇਹਦਾ ਰੱਖਣਾ ਹੈ 8 ਇੰਚ ਤੇ ਮੋਢਾ ਜਿਹੜਾ ਉਹ ਵੀ ਰੱਖਣਾ ਹੈ 8 ਇੰਚ। ਇਹ ਬੈਨ ਵਾਲੇ ਗਲੇ ਵਾਸਤੇ ਆ। ਦੂਸਰੀ ਸ਼ਰਟ ਦਾ ਜਿਹੜਾ ਹਿਸਾਬ ਆ ਉਹ ਹੋਰ ਹੁੰਦਾ ਆ। ਅਗਲੀ ਕਿਸੇ ਵੀਡੀਓ ਦੇ ਵਿੱਚ ਆਪਾਂ ਦੂਸਰੀ ਸ਼ਰਟ ਜਿਹੜੀ ਉਹ ਵੀ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਮੈਂ ਦੱਸਾਂਗੀ ਕਿ ਜਿਹੜੀ ਬਿਨਾਂ ਬੈਨ ਤੋਂ ਡੀਪ ਗਲਾ ਆ ਉਹ ਆਪਾਂ ਕਿਵੇਂ ਰੱਖਣਾ ਹੈ।
ਤੇ ਇੱਥੇ ਸਭ ਤੋਂ ਪਹਿਲਾਂ ਉੱਪਰ ਤੀਰੇ ਦੀ ਜਿਹੜੀ ਕਾਟ ਆ ਉਹ ਪਾਤੀ ਆ, ਫਰੰਟ ਦੀ ਕਾਟ ਪਾ ਲਈ ਆ। ਹੁਣ ਬੈਕ ਦੀ ਕਾਟ ਤੋਂ ਬਾਅਦ ਹੈ ਵੇਖੋ, ਉੱਪਰਲੇ ਦੋ ਪੇਜ ਆਪਾਂ ਚੁੱਕ ਕੇ ਤੇ ਫਰੰਟ ਦੀ ਕਾਟ ਪਾ ਲੈਣੀ ਹੈ। ਇਸ ਤਰੀਕੇ ਦੇ ਨਾਲ ਫਰੰਟ ਦੀ ਕਾਟ ਵੀ ਪਾ ਲਈ ਆ। ਇਸ ਤਰ੍ਹਾਂ ਦੀ ਇਸ ਦੀ ਸ਼ੇਪ ਆਉਂਦੀ ਆ। ਹੁਣ ਸਭ ਤੋਂ ਪਹਿਲਾਂ ਆਪਾਂ ਇੱਧਰ ਸਾਈਡ ਤੋਂ 2 ਇੰਚ ਦਾ ਮਾਰਜਨ ਛੱਡ ਕੇ ਬਾਕੀ ਕਟਿੰਗ ਕਰ ਲੈਣੀ ਆ ਤੇ ਇਹਦੇ ਆਪਾਂ ਕੱਟ ਲਗਾ ਲੈਣੇ ਆ। ਜਿੱਥੇ ਉੱਪਰ ਪਲੇਟ ਦਾ ਨਿਸ਼ਾਨ ਆ, ਇੱਥੇ ਵੀ ਇੱਕ ਕੱਟ ਲਗਾ ਲਾਂਗੇ। ਪਲੋਈ ਦਾ ਜਿੱਥੇ ਨਿਸ਼ਾਨ ਆਉਂਦਾ, ਨੀਚੇ ਜਿੱਥੇ ਕਮਰ ਦਾ ਨਿਸ਼ਾਨ ਆਉਂਦਾ ਆ, ਇੱਕ ਕੱਟ ਆਪਾਂ ਇੱਥੇ ਲਗਾ ਲੈਣਾ ਆ। ਉਸ ਤੋਂ ਬਾਅਦ ਜਿੱਥੇ ਹਿੱਪ ਦਾ ਨਿਸ਼ਾਨ ਆਉਂਦਾ ਆ, ਇੱਕ ਕੱਟ ਇੱਥੇ ਲਗਾ ਲੈਣਾ ਵਾ। ਇਹ ਤਿੰਨੋਂ ਕੱਟ ਆਪਾਂ ਲਗਾ ਲੈਣੇ ਆ ਤੇ ਸ਼ਰਟ ਦੀ।